ਲੱਭਿਆ ਭੁੱਲ ਰਹੇ ਨਾ ਰਹੇ। ਜਿਨ੍ਹਾਂ ਨੇ ਦਰਸ਼ਨ ਕੀਤੇ ਆ, ਉਹਨਾਂ ਨੂੰ ਲੱਭਿਆ ਜੋ। ਆਪਾਂ ਇਹ ਹੋਕਾ ਦੇਣਾ, ਆਪਾਂ ਦੱਸਣਾ ਵਾ ਸੰਸਾਰ ਨੂੰ। ਤੇ ਜੇ ਆਪਾਂ ਸੁਣ ਕੇ ਕਹਿ ਦੇਣਾ ਵੀ ਨਹੀਂ, ਬਸ ਠੀਕ ਠਾਕ ਆ, ਇਹ ਤੁਹਾਡੀ ਜ਼ਿੰਮੇਵਾਰੀ ਜੋ, ਸਮਝਣਾ ਆਪਣੀ ਜ਼ਿੰਮੇਵਾਰੀ ਨੂੰ। ਮਹਾਰਾਜ ਨੇ ਐਵੇਂ ਨਹੀਂ ਕਿਹਾ ਕਿ ਹੁਣ ਮੈਂ ਭਾਰ ਤੁਹਾਡੇ ਕੰਧਿਆਂ ਤੇ ਰੱਖਣਾ। ਉਹ ਹੋਰ ਭਾਰ ਕਿਹੜਾ, ਇਹੋ ਹੀ ਆ। ਤੁਸਾਂ ਉਹਦੇ ਆਉਣ ਦਾ ਹੋਕਾ ਦੇਣਾ ਕਿ ਉਹ ਆਇਆ ਤੇ ਸਾਨੂੰ ਆਹਮਣੇ ਸਾਹਮਣੇ ਸਾਖਿਆਤ ਮਿਲਿਆ। ਹੁਣ ਮੈਂ ਵੀਰ ਲੱਖਾ ਸਿੰਘ ਨੂੰ ਬੇਨਤੀ ਕਰੂੰਗਾ, ਉਹ 10 ਕੁ ਮਿੰਟ ਵਾਸਤੇ ਗ੍ਰੰਥ ਤੋਂ ਪੜ੍ਹਨਗੇ। ਸਾਡੇ ਵੀਰ ਚੰਨ ਭਲਵਾਨ, ਉਹ ਵੀ ਆਪਣੇ ਮਨ ਦਾ ਵਲਵਲਾ ਕੱਢਣਾ ਚਾਹੁੰਦੇ ਆ, ਤੇ ਮੈਂ ਉਹਨਾਂ ਨੂੰ ਇਹੋ ਹੀ ਬੇਨਤੀ ਕਰੂੰਗਾ ਕਿ ਜ਼ਿਆਦਾ ਟਾਈਮ ਨਹੀਂ, 2 ਜਾਂ 3 ਮਿੰਟ ਬਸ। ਵੀਰ ਚੰਨ ਭਲਵਾਨ।
ਪਿਆਰੀ ਹਰ ਸੰਗਤ ਜੀ, ਮੇਰਾ ਟਾਈਮ ਨਹੀਂ ਹੈ, ਪਰ ਇੱਕ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸਾਨੂੰ ਇੱਕ ਮਾਣ ਹੋਣਾ ਚਾਹੀਦਾ ਵੱਡਾ। ਜਿਸ ਦੇ ਵੀ ਸੰਸਾਰ ਦੇ ਵਿੱਚ ਅਸੀਂ ਕਿਸੇ ਦੇ ਘਰ ਜਾਂਦੇ ਹਾਂ, ਅਸੀਂ ਘਰ ਵਾਲੇ ਨੂੰ ਜ਼ਰੂਰ ਮਿਲ ਕੇ ਆਉਂਦੇ ਹਾਂ ਵੀ ਅਸੀਂ ਉਹਦੇ ਘਰ ਗਏ ਹਾਂ। ਜੇ ਨਹੀਂ ਮਿਲ ਕੇ ਆਉਂਦੇ, ਸਮਝਦੇ ਵੀ ਆਪਾਂ ਉਹਦੇ ਘਰ ਗਏ ਨਹੀਂ। ਮਿਸਾਲ ਤੌਰ ਤੇ ਸੰਸਾਰ ਦੇ ਰਿਸ਼ਤੇਦਾਰੀ ਵਿੱਚ ਆਪਾਂ ਜਾਂਦੇ ਹਾਂ, ਜਦ ਤੱਕ ਘਰ ਵਾਲੇ ਨੂੰ ਨਾ ਮਿਲ ਕੇ ਆਈਏ ਤੇ ਮਨ ਨੂੰ ਤਸੱਲੀ ਨਹੀਂ ਹੁੰਦੀ। ਪਰਮੇਸ਼ਰ ਨੇ ਸਾਨੂੰ ਭੈਣ ਭਾਈ ਬਣਾਇਆ ਹੈ। ਜੇ ਪੁਰਖ ਕਾਰਨ ਸਮਝੋ ਬਾਪ ਤੇ ਭੈਣਾਂ ਭਾਈ ਸਾਰੀ ਨਜ਼ਰੀ ਆਈ ਆ। ਜੇ ਇੱਥੇ ਆਏ ਹਾਂ, ਇੱਥੇ ਵੀ ਸਾਡਾ ਬਾਪ ਆਇਆ ਸੀ। ਆਪਣੇ ਬਾਪ ਨਾਲ ਗੱਲ ਕਰਕੇ ਜਾਣੀ ਆ, ਆਪਣੇ ਪਰਮੇਸ਼ਰ ਦਾ ਪਿਆਰ ਲੈ ਕੇ ਜਾਣਾ। ਟਾਈਮ ਮੇਰਾ ਨਹੀਂ ਹੈ। ਮੈਂ ਇੱਕ ਬੇਨਤੀ ਕਰੂੰਗਾ, ਜਿਹੜੇ ਪੁਰਾਣੇ ਗੁਰਸਿੱਖ ਆ, ਮੇਰੀ ਉਮਰ 74 ਸਾਲ ਦੀ ਹੋ ਗਈ ਆ। 10:30 ਵਜੇ ਰਾਤ ਦੇ ਅਮਰਜੀਤ ਨੂੰ ਹੁਕਮ ਦਿੱਤਾ, ਅਮਰਜੀਤ ਸਰਪੰਚ ਸਾਹਿਬ ਜੀ ਨੂੰ, ਮਹਾਰਾਜ ਦੇ ਵੱਡੇ ਸਾਹਿਬਜ਼ਾਦੇ, ਅਮਰਜੀਤ ਉੱਠ ਵੇਖ, ਚਾਰੇ ਕੁੰਟਾਂ ਮੇਰੇ ਭਗਤਾਂ ਦੀ ਸ਼ਕਲ। ਕੌਣ ਕਹਿ ਰਿਹਾ? ਅਕਾਲ ਪੁਰਖ। ਸੀਸ ਤੇ ਤਾਜ ਲਾ ਕੇ, ਸਿੰਘਾਸਨ ਤੇ ਬੈਠ ਕੇ, ਅਮਰਜੀਤ ਉੱਠ ਵੇਖ, ਚਾਰੇ ਕੁੰਟਾਂ ਮੇਰੇ ਭਗਤਾਂ ਦੀ ਸ਼ਕਲ, ਨਾ ਮੈਂ ਬਦਲਾਂ, ਨਾ ਮੇਰੇ ਭਗਤ ਜਾਣ ਬਦਲ। ਦੂਸਰਾ ਬਚਨ ਕੀ ਹੋਇਆ? ਮੇਰੇ ਵੀਰੋ, ਮਾਫ ਕਰਨਾ, ਮੈਂ ਲਿਖਤ ਦੀ ਗੱਲ ਜੇ ਲੱਗਾ ਹੁਣ ਕਰਨ। ਇੱਕ ਹੰਕਾਰ ਬੰਦੇ ਨੂੰ ਹੁੰਦਾ ਮਾਇਆ ਦਾ, ਜਾਇਦਾਦ ਦਾ, ਹੰਕਾਰ ਦਾ ਜਿਹੜਾ ਕਿੱਲ ਹੁੰਦਾ ਨਾ, ਕਿੱਲ ਸਭ ਨੂੰ ਪਾੜ ਪਾੜ ਸੁੱਟੀ ਜਾਂਦਾ। ਹੰਕਾਰ ਦਾ ਕਿੱਲ, ਉਹਦੇ ਹਥੌੜਾ ਮਾਰ ਕੇ ਥੋੜ੍ਹਾ ਜਿਹਾ ਉਹਨੂੰ ਨੀਵਾਂ ਕਰੀਏ, ਆਪਾਂ ਫੇਰ ਭੈਣ ਭਾਈ ਬਣ ਸਕਦੇ ਹਾਂ। ਹੰਕਾਰ ਦੇ ਕਿੱਲ ਨੂੰ, ਤਿੱਖੇ ਨੂੰ ਥੋੜ੍ਹਾ ਜਿਹਾ ਮੋੜ ਲਈਏ, ਆਪਾਂ ਭੈਣ ਭਾਈ ਬਣ ਜਾਈਏ।
ਪਰਮੇਸ਼ਰ ਨੇ ਕਿਹਾ, ਇਹੋ ਜਿਹੇ ਵੇਲੇ ਵਕਤ ਨਹੀਂ ਆਉਂਦੇ ਰੋਜ਼। ਇਹ ਪਰਮੇਸ਼ਰ ਨੇ ਸਿੰਘਾਸਨ ਤੇ ਬੈਠ ਕੇ ਕਿਹਾ ਸੀ, ਇਹੋ ਜਿਹੇ ਵੇਲੇ ਵਕਤ ਨਹੀਂ ਆਉਂਦੇ ਰੋਜ਼, 994 ਚੌਂਕੜੀ ਜੁਗ ਪਛਤਾਓਗੇ। ਸਾਨੂੰ ਕਿਹਾ ਸੀ, ਸਾਨੂੰ ਪਰਮੇਸ਼ਰ ਨੇ ਸੀਸ ਤੇ ਤਾਜ ਲਾ ਕੇ 26 ਪੋਹ ਦੀ ਰਾਤ, ਇਹੋ ਜਿਹੇ ਵੇਲੇ ਵਕਤ ਨਹੀਂ ਆਉਂਦੇ ਰੋਜ਼, 994 ਚੌਂਕੜੀ ਜੁਗ ਪਛਤਾਓਗੇ, ਇਹੋ ਜਿਹੀ ਨਹੀਂ ਲੱਭਣੀ ਮੌਜ। ਕਿਹੋ ਜਿਹੀ? ਸਨਮੁਖ ਬੈਠਿਆਂ ਨਾ ਦਰਸ਼ਨ ਪਾਓਗੇ। ਸਨਮੁਖ ਬੈਠਿਆਂ ਨਾ ਦਰਸ਼ਨ ਪਾਓਗੇ। ਜੇ ਬਾਪ ਦੇ ਹੁੰਦਿਆਂ ਜਾਂ ਆਪਣੇ ਪਿਓ ਦੇ ਜੀਂਦਿਆਂ ਹੁੰਦਿਆਂ ਪੁੱਤ ਬੈਠਾ ਨਾ ਵਿੱਚ ਗੋਦ, ਮਗਰੋਂ ਚਾਚਾ ਕਿਹੜਾ ਕੰਧਿਆਂ ਉੱਤੇ ਲੋਏ ਬਿਠਾਈ ਆ। ਹੁਣ ਅਸੀਂ ਆਪਣੇ ਮਨ ਵਿੱਚ ਸਾਰੇ ਸੋਚੀਏ ਸੋਚ, ਸਾਡਾ ਸਤਿਗੁਰੂ ਸਾਨੂੰ ਕੀ ਗਿਆ ਸਮਝਾਈ ਆ। ਵੀਰੋ, ਮੇਰਾ ਟਾਈਮ ਸਮਾਪਤ ਹੈ। ਮੇਰੇ ਸਤਿਗੁਰੂ ਨੇ ਜੋ ਬਖਸ਼ਿਸ਼ ਕੀਤੀ ਹੈ, ਪਰਮਾਤਮਾ ਸਭ ਨੂੰ ਦੇਵੇ ਤੇ ਕਿਰਪਾ ਰੱਬ ਕੋਲ ਮੰਗ ਕੇ ਜਾਣੀ ਹੈ। ਹੰਕਾਰ ਦੇ ਕਿੱਲ ਨੂੰ ਯਾਦ ਰੱਖਣਾ, ਹੰਕਾਰ ਦੇ ਕਿੱਲ ਨੂੰ, ਤਿੱਖੇ ਨੂੰ ਥੋੜ੍ਹਾ ਹਥੌੜਾ ਮਾਰ ਕੇ, ਆਪਣੇ ਪਰਮੇਸ਼ਰ ਦੇ ਸ਼ਬਦ ਨੂੰ ਹਥੌੜਾ ਮਾਰ ਕੇ ਉਹਨੂੰ ਥੋੜ੍ਹਾ ਵਿੰਗਾ ਕਰਨਾ, ਟੇਢਾ ਕਰਨਾ, ਕਿਸੇ ਨੂੰ ਸਿੱਧਾ ਨਾ ਵੱਜ ਜਾਵੇ। ਕਿੱਲ ਪਾੜ ਪਾੜ ਸੁੱਟਦਾ ਟਾਇਰਾਂ ਨੂੰ, ਟਿਊਬਾਂ ਨੂੰ, ਪੈਰਾਂ ਨੂੰ, ਆਦਿ। ਉਹ ਕਿੱਲ ਤੋਂ ਬਚ ਕੇ ਆਪਾਂ ਨੀਵੇਂ ਹੋ ਕੇ, ਪਰਮੇਸ਼ਰ ਨੇ ਕਿਹਾ ਸਾਰੀ ਸ੍ਰਿਸ਼ਟੀ ਨੂੰ, ਸਾਰੀ ਕਾਇਨਾਤ ਨੂੰ ਪਿਆਰ ਕਰਨਾ ਹੈ। ਆਪਾਂ ਸੋਚੀਏ, ਮਨ 'ਚ ਆਪਾਂ ਸੋਚਦੇ ਹਾਂ ਜਾਂ ਆਪਾਂ ਕਰਦੇ ਹਾਂ। ਮੈਂ ਮਾਫੀ ਚਾਹੁੰਦਾ ਇਸੇ ਗੱਲ ਦੀ। ਮੇਰਾ ਟਾਈਮ ਸਮਾਪਤ ਹੈ। ਮੈਂ ਵੀਰ ਦਾ ਧੰਨਵਾਦ ਕਰਦਾ ਹਾਂ, ਜੈਕਾਰੇ ਦਾ ਸਾਥ ਦੇਣਾ ਹੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ।